ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਅੱਜ ਆਪਾਂ ਬਾਘੇ ਪੁਰਾਣੇ ਤੇ ਇਹ ਆਕਾਸ਼ ਵੀਰ ਦੀ ਦੁਕਾਨ ਆ, ਗਰਗ ਬਾਣ ਸਟੋਰ। ਠੀਕ ਆ ਜੀ, ਇਹ ਮੋਗੇ ਤੋਂ ਕੋਟਕਪੁਰਾ ਰੋਡ ਆ ਜਿਹੜਾ, ਬਾਘੇ ਪੁਰਾਣੇ ਤੋਂ ਮੋਗੇ ਵਾਲੀ ਸਾਈਡ ਨੂੰ ਜਾਈਏ ਤੇ ਉਹਦੇ ਤੇ ਆ, ਅੱਧਾ ਕੁ ਕਿਲੋਮੀਟਰ ਮੋਗੇ ਵਾਲੀ ਸਾਈਡ ਨੂੰ ਆ ਬਾਘੇ ਪੁਰਾਣੇ ਚੌਂਕ ਦੇ ਵਿੱਚੋਂ। ਔਰ ਆਕਾਸ਼ ਵੀਰ ਦੀ ਦੁਕਾਨ ਆ, ਇੱਥੇ ਤੁਹਾਨੂੰ ਕਬੂਤਰਾਂ ਦਾ ਹਰ ਤਰ੍ਹਾਂ ਦਾ ਸਮਾਨ ਜਿਹੜਾ ਮਿਲੂਗਾ। ਔਰ ਸਪੈਸ਼ਲ ਭਰਾ ਜਿਹੜਾ ਆਪਣੇ ਕੋਲੋਂ ਕਾਫੀ ਸਮਾਨ ਲੈ ਕੇ ਆਉਂਦੇ ਆ ਲੁਧਿਆਣੇ ਤੋਂ। ਔਰ ਦਵਾਈਆਂ, ਮੈਡੀਸਨ ਜਿਹੜੀਆਂ ਤੁਹਾਨੂੰ ਲੈਣ ਦੇ ਵਿੱਚ ਦਿੱਕਤ ਆਂਦੀ ਆ, ਉਹ ਸਾਰਾ ਕੁਝ ਜਿਹੜਾ ਵੀਰ ਦੇ ਕੋਲੋਂ ਮਿਲ ਜੂਗਾ। ਛਤਰੀਆਂ, ਪਿੰਜਰੇ, ਡੋਲੀਆਂ, ਹਰ ਚੀਜ਼। ਬਾਘੇ ਪੁਰਾਣੇ ਚੌਂਕ ਤੋਂ ਮੋਗੇ ਵਾਲੀ ਸਾਈਡ ਨੂੰ ਸਿਰਫ ਜਿਹੜਾ ਹੈਗਾ ਆ ਕੁਝ ਦੂਰੀ ਤੇ ਆ ਬਾਈ ਜੀ। ਠੀਕ ਹੈ ਜੀ, ਤੇ ਭਰਾ ਦੇ ਨਾਲ ਤੁਸੀਂ ਗੱਲ ਕਰਕੇ ਜਿਹੜਾ ਹੈਗਾ ਆ ਸਮਾਨ ਖਰੀਦ ਸਕਦੇ ਹੋ। ਔਰ ਜਿਹੜੀਆਂ ਮੈਡੀਸਨ ਦਵਾਈਆਂ ਸਾਡੀਆਂ, ਛਤਰੀਆਂ ਦੇ ਕੱਪੜੇ, ਹਰ ਚੀਜ਼ ਜਿਹੜੀ ਆ ਵੀਰ ਦੇ ਕੋਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਔਰ ਹੋਰ ਵੀ ਬਹੁਤ ਸਾਰਾ ਸਮਾਨ ਆ, ਜਿਵੇਂ ਰੱਸੇ, ਬਾਣ, ਸੰਗਲ ਵਗੈਰਾ, ਜਾਲੀਆਂ, ਪਿੰਜਰੇ, ਕਾਫੀ ਕੁਝ ਜਿਹੜਾ ਹੈਗਾ ਆ। ਵੀਰ ਹੋਣੀ ਸਾਹਮਣੇ ਖੜੇ ਨੇ। ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਜੀ।
ਠੀਕ ਠਾਕ ਹੋ? ਆਪਣਾ ਮੋਬਾਈਲ ਨੰਬਰ ਇੱਕ ਵਾਰ ਬੋਲ ਦਿਓ।
978150 ਜੀ 00155, 9781500255 ਜੀ।
255 ਤੇ 155 ਜੀ। ਨੰਬਰ ਜਿਹੜਾ ਵੀਰੇ ਨੋਟ ਕਰ ਲਿਓ, ਸਕਰੀਨ ਤੇ ਵੀ ਦੇ ਦਿਆਂਗੇ ਤੇ ਗੱਲਬਾਤ ਕਰਕੇ ਜਿਹੜਾ ਤੁਸੀਂ ਸਮਾਨ ਭਰਾ ਦੇ ਕੋਲੋਂ ਖਰੀਦ ਸਕਦੇ ਹੋ। ਬਾਘੇ ਪੁਰਾਣੇ ਏਰੀਏ ਦੇ ਵਿੱਚ ਜਿਹੜੇ ਵੀ ਭਰਾਵਾਂ ਨੇ ਕੋਈ ਵੀ ਸਮਾਨ ਲੈਣਾ। ਆਪਾਂ ਜਿਹੜੀ ਮੈਡੀਸਨ ਹੈ, ਇਹ ਸਿਰਫ ਤਿੰਨ ਥਾਂ ਹੀ ਆ। ਇੱਕ ਆਪਾਂ ਇਹ ਜਗਰਾਵਾਂ ਦਿੱਤੀ ਹੋਈ ਆ, ਦੂਜੀ ਆਪਾਂ ਵੀਰੇ ਹੁਣ ਬਾਘੇ ਪੁਰਾਣੇ ਦਿੱਤੀ ਆ ਤੇ ਇੱਕ ਆਪਣੇ ਮੁਕੇਰੀਆਂ ਤੇ ਲੁਧਿਆਣੇ ਆ। ਠੀਕ ਆ ਜੀ, 100% ਜਿਹੜੇ ਕਬੂਤਰ ਵਾਇਰਸ ਚ ਆਂਦੇ ਆ, ਵਾਇਰਸ ਚ ਨਹੀਂ ਆਉਣ ਦਿੰਦੀ ਕਦੇ ਵੀ ਇਹ ਦਵਾਈ। ਜੇਕਰ ਤੁਸੀਂ ਲਗਾਤਾਰ ਹਫਤੇ 'ਚ 2 ਦਿਨ ਪਾਉਂਦੇ ਰਹੋ, ਮੋਇਸਚਰਾਈਜ਼ਰ ਜਿਹੜਾ ਹੈਗਾ ਆ ਉਹਨੂੰ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਇਹ ਜ਼ਿਆਦਾ ਯੂਜ਼ ਹੁੰਦੀ ਆ। ਇੱਕ ਇਹ ਬਰਸਾਤਾਂ ਵਿੱਚ ਤੇ ਇੱਕ ਜਨਵਰੀ ਮਹੀਨੇ ਜਦੋਂ ਜ਼ਿਆਦਾ ਮੋਇਸਚਰਾਈਜ਼ਰ ਹੁੰਦਾ। 2 ml 1 litre 'ਚ ਪੈਂਦੀ ਆ। ਠੀਕ ਆ ਜੀ, ਤੇ ਬਹੁਤ ਸਸਤੀ ਦਵਾਈ ਆ। ਠੀਕ ਆ ਜੀ, ਜਿਹੜੇ ਵੀ ਭਰਾ ਨੇ ਖਰੀਦਣੀ ਹੋਵੇ ਬਾਈ ਨਾਲ ਸੰਪਰਕ ਕਰ ਸਕਦਾ। ਤੇ ਮਲਟੀਵਿਟਾਮਿਨ ਤੇ ਅਦਰ ਹੋਰ ਵੀ ਬਹੁਤ ਸਾਰਾ ਕਬੂਤਰਾਂ ਦਾ ਸਮਾਨ ਜਿਹੜਾ ਇਸ ਦੁਕਾਨ ਤੋਂ ਮਿਲ ਜੂਗਾ। ਇਹ ਡਰਿੰਕਰ ਨੇ, ਬੈਠਣ ਵਾਲੇ ਪੈਚ ਨੇ, ਜਿਹੜੇ ਭਰਾ ਦੂਰ ਨਹੀਂ ਜਾ ਸਕਦੇ, ਬਾਘੇ ਪੁਰਾਣੇ ਏਰੀਏ ਦੇ ਨੇੜੇ ਵਾਲੇ ਜਿੰਨੇ ਵੀ ਆ, ਤਲਵੰਡੀ ਭਾਈਕੇ, ਮੁੱਦਕੀ ਵਾਲੇ ਭਰਾ ਜਿਹੜੇ ਇੱਥੋਂ ਸਮਾਨ ਜਿਹੜਾ ਖਰੀਦ ਸਕਦੇ ਆ। ਕਬੂਤਰਾਂ ਦੇ ਛੱਲੇ, ਪਿੰਜਰੇ, ਛਤਰੀਆਂ, ਘੁੰਗਰੂ, ਕੋਈ ਵੀ ਤੁਸੀਂ ਆਈਟਮ ਕਹੋ, ਹਰ ਚੀਜ਼ ਜਿਹੜੀ ਬਾਈ ਦੇ ਕੋਲ ਜਿਹੜੀ ਇੱਥੇ ਅਵੇਲੇਬਲ ਆ। ਤੇ ਤੁਸੀਂ ਇਹ ਸਾਰੇ ਦਾ ਸਾਰਾ ਸਮਾਨ ਜਿਹੜਾ ਹੈਗਾ ਆ ਬਾਘੇ ਪੁਰਾਣੇ ਮੋਗੇ ਰੋਡ ਦੇ ਉੱਤੇ ਬਾਘੇ ਪੁਰਾਣੇ ਚੌਂਕ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਬਾਈ ਦੀ ਦੁਕਾਨ ਹੈ, ਠੀਕ ਹੈ। ਨੰਬਰ ਜਿਹੜਾ ਸਕਰੀਨ ਤੇ ਦੇ ਰਹੇ ਆ ਤੇ ਗੱਲ ਕਰਕੇ ਤੁਸੀਂ ਲੈ ਸਕਦੇ ਹੋ। ਔਰ ਕੱਪੜਾ ਜਿਹੜਾ ਹਰ ਤਰ੍ਹਾਂ ਦਾ ਵੀਰ ਦੇ ਕੋਲੋਂ ਮਿਲ ਜਾਂਦਾ, ਡੱਬੀਆਂ ਦਾ ਬਣੀਆਂ ਬਣਾਈਆਂ ਛਤਰੀਆਂ ਵੀ ਮਿਲ ਜਾਂਦੀਆਂ ਆ, ਠੀਕ ਹੈ ਜੀ। ਕਾਫੀ ਤਰ੍ਹਾਂ ਦਾ ਜਿਹੜਾ ਕੱਪੜਾ ਵੀ ਹੈਗਾ ਆ, ਮੱਛਰਦਾਨੀ ਵਾਲਾ ਕੱਪੜਾ ਵੀ ਤੁਹਾਨੂੰ ਮਿਲ ਜਾਊਗਾ। ਇਹ ਦੇਖੋ ਬਾਈ, ਬਣੀਆਂ ਹੋਈਆਂ ਛਤਰੀਆਂ ਵੀਰ ਦੇ ਕੋਲੋਂ, ਅਲੱਗ-ਅਲੱਗ ਜਿਹੜੇ ਹੈਗੇ ਡਿਜ਼ਾਈਨ ਹੈਗੇ ਆ। ਤੇ ਵੀਰੇ, ਜਿੱਦਾਂ ਕਿਸੇ ਨੇ ਸਪੈਸ਼ਲ ਬਣਾਉਣੀਆਂ ਹੋਣ, ਇਹਦਾ ਕੀ ਪ੍ਰਾਈਜ਼ ਆ, ਮਤਲਬ ਕਹਿਣ ਦਾ?
ਬਣ ਜੂ ਕੋਈ ਜਿੱਦਾਂ ਦਾ ਮਰਜ਼ੀ ਫੋਟੋ ਦੇ ਕੇ ਜਿਹੋ ਜਿਹਾ ਮਰਜ਼ੀ ਡਿਜ਼ਾਈਨ। 180 ਰੁਪਏ।
180 ਰੁਪਏ ਹਿਸਾਬ ਨਾਲ ਬਾਈ ਬਣਿਆ ਬਣਾਇਆ ਜਿਹੜਾ ਤੁਹਾਨੂੰ ਛਤਰੀ ਦਾ ਕੱਪੜਾ ਬਾਈ ਦੇ ਦੂਗਾ। ਕੁਆਂਟੀਟੀ ਜਿਹੜੀ ਘੱਟੋ ਘੱਟ 5 ਪੀਸ, 10?
ਜਿੰਨੇ ਮਰਜ਼ੀ 5 ਹੋਣ, 10 ਹੋਣ, ਨਾਲ ਦੀ ਨਾਲ ਤਿਆਰ ਕਰ ਦਿਆਂਗੇ ਆਪਾਂ।
ਅੱਛਾ, ਨਾਲ ਦੇ ਨਾਲ ਹੀ ਤਿਆਰ ਕਰ ਦਿੰਦੇ ਹੋ।
ਜਿੱਦਾਂ ਦੇ ਮਰਜ਼ੀ ਡਿਜ਼ਾਈਨ, ਜਿੱਦਾਂ ਦੇ ਮਰਜ਼ੀ ਕਲਰ।
ਲਓ ਬਾਈ ਜੀ, ਦੇਖੋ ਵਧੀਆ ਤੋਂ ਵਧੀਆ ਜਿਹੜੇ ਡਿਜ਼ਾਈਨ। ਬਾਕੀ ਜੇਕਰ ਤੁਸੀਂ ਝਾਲਰ ਵੱਡੀ ਨਿੱਕੀ ਕਰਾਣੀ ਆ, ਉਹਦੇ ਹਿਸਾਬ ਨਾਲ ਰੇਟ ਵੀ ਹੋ ਜਾਊਗਾ ਬਾਈ।
ਉਹ ਮਾੜਾ ਮੋਟਾ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਥੋੜਾ ਬਹੁਤ ਜੋ ਰੇਟ ਹੋਊਗਾ, ਉਹ ਵੀ ਤੁਸੀਂ ਨਾਲ ਗੱਲ ਕਰ ਸਕਦੇ ਹੋ। ਗੱਲ ਕਰੀਏ, ਵੀਰ ਦੇ ਕੋਲ ਹੋਰ ਵੀ ਸਾਰਾ ਜਿਹੜਾ ਲੋਹੇ ਦਾ ਸਮਾਨ ਜਿਹੜਾ ਹੈਗਾ ਆ, ਤੇ ਪੂਰੀ ਮਿਹਨਤ ਕਰਦੇ ਨੇ ਤੇ ਵਧੀਆ ਕੰਮ ਆ ਤੇ ਰੇਟ ਬੜੇ ਜੈਨੂਅਨ ਆ, ਵੱਡੀ ਗੱਲ ਇਹ ਆ ਬਾਈ, ਠੀਕ ਹੈ ਜੀ।
ਹਾਂਜੀ, ਜਿੱਦਾਂ ਦੇ ਮਰਜ਼ੀ।
ਬਾਣ, ਰੱਸੀਆਂ, ਹਰ ਚੀਜ਼ ਜਿਹੜੀ ਆ ਵੀਰ ਦੇ ਕੋਲ ਹੈਗੀ ਆ। ਬਾਘੇ ਪੁਰਾਣਾ ਖਾਸ ਮੋਗੇ ਰੋਡ ਦੇ ਉੱਤੇ ਬਾਈ ਹੁਣਾਂ ਦੀ ਦੁਕਾਨ ਆ, ਠੀਕ ਹੈ ਜੀ।
ਨੇੜੇ ਕੈਨਰਾ ਬੈਂਕ।
ਨੇੜੇ ਕੈਨਰਾ ਬੈਂਕ ਆ, ਨੇੜੇ ਜਿਹੜੀ ਆ ਕੈਨਰਾ ਬੈਂਕ ਪੈਂਦੀ ਆ ਬਾਈ ਜੀ। ਤੇ ਬਾਕੀ ਬਾਈ ਜੀ, ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਰ ਦੇ ਕੋਲ ਪਹੁੰਚ ਕੇ ਜਿਹੜੀ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਤੁਸੀਂ ਖਰੀਦ ਸਕਦੇ ਹੋ, ਠੀਕ ਹੈ ਜੀ। ਤੇ ਨਵੀਂ ਵੀਡੀਓ ਲੈ ਕੇ ਮਿਲਦੇ ਆ ਮਿੱਤਰੋ ਬਹੁਤ ਛੇਤੀ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।